ਅੱਜ ਅਸੀਂ ਇੱਥੇ ਅਹੂਜਾ ਸਾਹਿਬ ਦੀ ਅੰਤਮ ਅਰਦਾਸ ਦੇ ਵਿੱਚ ਸਾਰੇ ਸ਼ਾਮਲ ਹੋਏ ਹਾਂ ਤੇ ਸਾਡੇ ਲਈ ਇਹ ਬਹੁਤ ਦੁੱਖ ਵਾਲੀ ਘੜੀ ਹੈ। ਤੇ ਬਸ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਵੀ ਅਰਦਾਸ ਕਰੋ, ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ। ਇੱਕ ਯੂਨੀਵਰਸਿਟੀ the and ਹੋ ਗਿਆ ਤੇ ਸਾਡੇ ਲਈ ਬਹੁਤ ਦੁੱਖ ਵਾਲੀ ਘੜੀ ਹੈ ਔਰ ਕੋਈ ਲਫ਼ਜ਼ ਨਹੀਂ ਮਿਲ ਰਿਹਾ ਸਾਨੂੰ।
ਬਸ ਇਹੀ ਅਰਦਾਸ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਉਹਨਾਂ ਦਾ ਮਿਊਜ਼ਿਕ, ਉਹਨਾਂ ਦੀਆਂ ਕੰਪੋਜੀਸ਼ਨਾਂ ਸਦਾ ਅਮਰ ਰਹੇਗਾ ਔਰ ਉਹਨਾਂ ਦਾ ਮਿਊਜ਼ਿਕ ਅੱਜ ਵੀ ਚੱਲ ਰਿਹਾ, ਅੱਗੇ ਵੀ ਉਹੀ ਮਿਊਜ਼ਿਕ, ਉਹੀ ਕੰਪੋਜੀਸ਼ਨਾਂ। ਬਹੁਤ ਸਾਰੇ ਗਾਣੇ ਉਹਨਾਂ ਨੇ ਇਦਾਂ ਦੇ ਦਿੱਤੇ ਆ ਕਿ ਜਿਹੜੇ ਮੁੜ ਮੁੜ ਕੇ, ਮੁੜ ਮੁੜ ਕੇ ਉਹੀ ਅੱਜ ਵੀ ਉਹਨਾਂ ਕੰਪੋਜੀਸ਼ਨਾਂ ਨੂੰ ਤੋੜ ਮਰੋੜ ਕੇ ਨਵੇਂ ਤਰੀਕੇ ਨਾਲ ਢਾਲ ਲਿਆ ਜਾਂਦਾ, ਪਰ ਪਤਾ ਲੱਗ ਜਾਂਦਾ ਕਿ ਇਹ ਕੰਪੋਜੀਸ਼ਨ ਉਹਨਾਂ ਦੀ ਦਿੱਤੀ ਹੋਈ ਹੈ ਔਰ ਇਹ ਮਿਊਜ਼ਿਕ ਦੇ ਪੀਸ ਉਹਨਾਂ ਦੇ ਦਿੱਤੇ ਹੋਏ ਨੇ। ਇਸੇ ਤਰ੍ਹਾਂ ਉਹਨਾਂ ਦਾ ਮਿਊਜ਼ਿਕ ਅਮਰ ਰਹੇਗਾ। ਔਰ ਵਾਕਈ ਜਿੱਦਾਂ ਕਿਹਾ ਕਿ ਇੱਕ ਯੂਨੀਵਰਸਿਟੀ the and ਹੋ ਗਿਆ, ਇਦਾਂ ਦਾ ਮਿਊਜ਼ਿਕ, ਇਦਾਂ ਦੇ ਪੈਸ਼ਨ ਨਾਲ ਕੰਮ ਕਰਨ ਵਾਲਾ ਇਨਸਾਨ ਔਰ ਇੱਕ ਅਲੱਗ ਤਰ੍ਹਾਂ ਦੀ ਰੂਹ, ਆਪਣੇ ਕੰਮ ਨੂੰ ਹਰ ਵਕਤ ਤਰਜੀਹ ਦੇਣੀ, ਭਾਵੇਂ ਬਿਮਾਰ ਵੀ ਸੀਗੇ, ਇੰਨੀ ਉਹਨਾਂ ਦੀ ਸਿਹਤ ਖਰਾਬ ਰਹਿੰਦੀ ਸੀ, ਬਟ ਸਟੂਡੀਓ ਦੇ ਨਾਲ ਇੰਨਾ ਪਿਆਰ ਸੀ ਉਹਨਾਂ ਨੂੰ। ਇਹ ਸੀਗਾ ਕਿ ਮੈਂ ਸਟੂਡੀਓ 'ਚ ਹੀ ਰਵਾਂ, ਸਟੂਡੀਓ 'ਚ ਹੀ ਕੰਮ ਕਰਾਂ। ਆਪਣੀ ਸਿਹਤ ਦਾ ਨਾ ਧਿਆਨ ਦਿੰਦੇ ਹੋਏ ਵੀ ਆਪਣੇ ਮਿਊਜ਼ਿਕ ਨੂੰ ਇੰਨੀ ਮੁਹੱਬਤ ਕਰਦੇ ਸੀਗੇ।
ਉਹ ਆਪਣੀ ਦਵਾਈ ਮਿਸ ਕਰ ਦਿੰਦੇ ਸੀ ਪਰ ਮਿਊਜ਼ਿਕ ਨੂੰ ਨਹੀਂ ਸੀ ਮਿਸ ਕਰਦੇ ਉਹ।
ਅੱਜ ਦੀ ਡੇਟ 'ਚ ਪੈਸ਼ਨ ਨਾਲ ਕੰਮ ਕਰਨ ਵਾਲੇ ਲੋਕ ਬਹੁਤ ਘੱਟ ਨੇ ਔਰ ਜ਼ਿੰਦਗੀ ਜੀਣਾ ਸਿਖਾਇਆ ਉਹਨਾਂ ਨਾਲ, ਜਿਨ੍ਹਾਂ ਨੇ ਵੀ ਉਹਨਾਂ ਦੀ ਸੰਗਤ ਕੀਤੀ ਹੈ।
ਅਦਬ ਕਰਨਾ,
ਉਹਨਾਂ ਨੂੰ ਅਦਬ ਕਰਨਾ, ਜ਼ਿੰਦਗੀ ਜੀਣਾ, ਜ਼ਿੰਦਗੀ ਦੇ ਵਿੱਚ ਲੋਕਾਂ ਦੇ ਵਿੱਚ ਕਿੱਦਾਂ ਵਿਚਰਨਾ, ਕਿੱਦਾਂ ਕਿਸੇ ਨਾਲ ਗੱਲ ਕਰਨੀ ਹੈ, ਕਿੱਦਾਂ ਕਿਸੇ ਕੋਲ ਬੈਠਣਾ, ਉਹ ਚੀਜ਼ਾਂ ਸਿਰਫ ਉਹਨਾਂ ਦੇ ਕੋਲ ਹੀ ਸੀਗੀਆਂ, ਉਹਨਾਂ ਤੋਂ ਹੀ ਸਿੱਖੀਆਂ ਗਈਆਂ। ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਉਹਨਾਂ ਨੂੰ ਪਤਾ ਕਿ ਅਦਬ ਕੀ ਚੀਜ਼ ਆ। ਇਹ ਚੀਜ਼ਾਂ ਮਿਸਿੰਗ ਹੋ ਗਈਆਂ ਨੇ ਹੁਣ ਸਾਡੇ ਚੋਂ। ਤੇ ਬਟ ਇਹ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸ਼ੁਕਰੀਆ।